ਤੇਜ਼ੀ ਨਾਲ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੁੰਦੀ ਹੈ। ਇੱਕ ਲੜਕਾ ਪਿੰਡ ਦੇ ਵਿੱਚ ਨਸ਼ਾ ਵੇਚਣ ਆਇਆ ਸੀ। ਕਦੋਂ ਉਹਨੂੰ ਪਿੰਡ ਵਿੱਚ ਰੋਕਿਆ ਗਿਆ, ਨਸ਼ੇ ਦੀਆਂ ਗੋਲੀਆਂ ਕੈਪਸੂਲ ਨਿਕਲੇ ਉਹਨੇ ਕੋਲ। ਪਿੰਡ ਵਾਲੇ ਦੇ ਚੜ੍ਹੇ ਹੱਥੀਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ 'ਚ ਆਪਣੀ ਰਾਏ ਦਿਓ।
ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ, ਮੈਂ ਨਹੀਂ ਲੈ ਕੇ ਆਇਆ।
ਹੋਰ ਕੌਣ ਲੈ ਕੇ ਆਇਆ?
ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਨਾਲ ਉਹਦੇ ਮਿਲਿਆ ਸੀ। ਮੈਂ ਲੈ ਕੇ ਆਇਆ ਬਾਈ, ਸਹੁੰ ਲੱਗੇ, ਮੈਂ ਤਾਂ ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ।
ਕਿਹੜਾ ਪਿੰਡ ਤੇਰਾ?
ਬਾਗ ਰਾਜਾ ਰੋਦੇ ਹੋਣੀ ਕੋਲ। ਇੱਕ ਮਿੰਟ,
ਓਏ, ਇੱਕ ਮਿੰਟ ਬਾਈ, ਦੱਸ ਲੈ ਕੇ ਕੌਣ ਆ? ਇਹ ਲੈ ਕੇ ਆਇਆ ਕਿ ਤੂੰ ਲੈ ਕੇ ਆਇਆ?
ਕੌਣ ਬਾਈ? ਮੈਂ ਨਹੀਂ ਲੈ ਕੇ ਆਇਆ।
ਤੂੰ ਮੋਟਰ ਤੋਂ ਭੱਜ ਕੇ
ਬਾਈ, ਮੈਨੂੰ ਕੀ ਪਤਾ ਸੀ ਵੀ ਕੀ ਹੋ ਗਿਆ।
ਇਹ ਦੋਨੇ ਕਿੱਥੇ ਸੀ?
ਸੱਚ ਦੱਸ ਦੇ, ਕਿੱਥੋਂ ਲੈ ਕੇ ਆਇਆ ਮੈਡੀਕਲ ਤੋਂ?
ਕਿੱਥੋਂ ਲੈ ਕੇ ਆਇਆ?
ਛੱਡ ਦਾਂਗੇ ਉਹਦੀ ਨਾਲ ਦੀ ਨਾਲ।
ਗੱਲ ਤਾਂ ਸੁਣ ਲੈ।
ਮੈਂ ਤੁਹਾਨੂੰ ਪਤਾ ਮੈਂ ਵਾਸਤਾ ਨਹੀਂ ਲਾਉਂਦਾ।
ਤੂੰ ਇਹ 20-20 ਡੱਬੇ ਕਹਿੰਦੇ ਲੈ ਕੇ ਆਉਂਦੇ ਆ, 20-20, 10-10 ਡੱਬੇ ਜਵਾਕਾਂ ਨੂੰ ਦੇਣ ਨੂੰ, ਗਾਹਾਂ ਪਕਿਆਉਣ ਨੂੰ ਲੈ ਕੇ ਆਉਂਦੇ ਆ।
ਆ ਸਾਹਮਣੇ।
ਓਏ ਬੇੜਾ ਖੋਲ। ਓਏ ਆ ਦੇਖੋ ਉਹਨੂੰ।
ਖੋਲ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਮਾਰੀ।
ਓਏ ਆ ਦੇਖੋ।
ਦੇਖੋ ਬਈ ਕੈਪਸੂਲ।
ਓਏ।
ਜਿਹੜੇ ਕਹਿੰਦੇ ਆ ਸਾਰੇ ਕੱਢ।
ਓਏ ਆ ਦੇਖੋ, ਸਾਰੇ ਕੱਢ।
ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ।
ਕੱਢ ਕਢਾ ਕੇ
ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ। ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ।
ਓਏ ਆ ਦੇਖੋ ਪੰਜਾਬ ਦੀ ਨੌਜਵਾਨੀ।
ਬਾਈ ਸ਼ੇਅਰ ਕਰ ਦੇ ਇਹਨੂੰ। ਆ ਲੈ ਬਈ ਫੜੀ ਯਾਰ, ਲਾਈਵ ਕਰੀ ਚੱਲ।
ਲਾਈਵ ਚੱਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ ਬਾਈ, ਰੂਹ ਖੁਸ਼ ਕਰਤੀ ਸੀਰਿਆ ਓਏ।
ਖੋਲ ਖੋਲ, ਕੱਲਾ ਕੱਲਾ ਖੋਲ।
ਚੋ ਬਾਈ ਉਰੇ ਲਿਆ। ਆ ਕਹਿੰਦੇ ਨਸ਼ਾ ਨਹੀਂ ਲਾਉਂਦੇ ਨਹੀਂ ਕਹਿੰਦੇ ਨੇ, ਇੱਧਰ ਰੱਖ।
ਓਏ ਆ ਪੰਜਾਬ ਦੇ ਲੋਕੋ ਦੇਖ ਲਓ ਓਏ।
ਆਹ ਜ਼ਹਿਰ ਜਾਂਦਾ।
ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਆ ਕਿੱਥੋਂ ਲੈ ਕੇ ਆਇਆ? ਆ ਦੇਖੋ ਕਿੱਥੋਂ ਲੈ ਕੇ ਆਇਆ ਤੂੰ। ਸਾਲਾ ਮੇਰਾ ਮੁੰਡੇ ਦਾ ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ।
ਆ ਤੜਕੇ ਦੇ ਬਾਈ ਮਗਰ ਫਿਰਦੇ ਇਹਨਾਂ ਦੇ, ਕਦੇ ਕਹਿੰਦੇ ਆ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਆ ਜਾਓ।
ਸਵੇਰ ਦੇ ਲੱਗੇ ਅਸੀਂ 10 ਬੰਦੇ, ਇਹ ਆਇਆ ਵਿਚਾਰਾ ਜੋਗੇ ਤੋਂ। ਮੈਨੂੰ ਉਹਨੇ ਕੱਪੜੇ ਨਹੀਂ ਪਾਉਣ ਦਿੱਤੇ, ਦੇਖੋ ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ
ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ ਨਿਕਲੀ ਆ।
ਕੈਪਸੂਲਾਂ ਦੀ ਆ ਓਏ।
ਇਹ ਕਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ।
ਹਾਂ।
ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ।
ਆਹ ਦੇਖੋ ਓਏ।
ਸਾਰਾ ਕੁਛ ਆ ਉੱਠ।
ਓਏ ਆਹ ਪੰਜਾਬ ਦੇ ਲੋਕੋ, ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ। ਆਹ ਲੈ ਲਓ, ਲੈ ਲਓ।
ਆ ਲਿਆ ਪੜਾਈਏ।
ਲਿਆ ਮਾੜਾ ਜਿਹਾ ਪੜਾਈਏ।
ਆ ਦੇਖ ਸਗਨੇਰ
ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ।
ਅੜੂਗਾ, ਅੜੂਗਾ।
ਅੜੂਗਾ, ਲਿਆ, ਨਹੀਂ ਤੈਨੂੰ ਜਾਣ
ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ, ਗਿਣੀ ਕਿੰਨੇ ਨੇ?
ਗਿਣੀ ਕਿੰਨੇ, ਗਿਣੋ, ਗਿਣੋ।
ਬਾਅਦ ਚ ਗਿਣ ਕੇ ਰੱਖ ਦੇ ਨੂੰ ਕਹਾ। ਇੱਕ, ਦੋ,
ਐ ਨਹੀਂ ਝੋਟੇ ਗਿਣੇ ਜਾਣੇ।
ਪੰਜ, ਆਪ ਹੀ ਦੱਸ ਦੇ ਕਿੰਨੇ ਆ ਇਹ।
ਕਿੰਨੇ ਲੈ ਕੇ ਆਇਆ ਓਏ? ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ੍ਹ ਲੈ ਇਹਨੂੰ, ਕਿਤੇ ਭੱਜ ਨਾ ਜਾਵੇ।
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆ ਆਹ।
ਮਾਰਨਾ ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖੇ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ
ਉੱਥੇ ਚੱਲਾਂਗੇ।
ਉਹ ਲੈ ਕੇ ਆਇਆ ਮੁੰਡਾ ਜੀ।
ਉਹ ਵੀ ਦੱਸੂਗਾ ਆਉਂਦਾ, ਉਹ ਲੈ ਕੇ ਉਹਨੂੰ ਫੜ ਕੇ ਲਿਆਉਣਗੇ।
ਲਿਆਉਣਗੇ ਫੜ ਕੇ।
ਕਿੱਥੇ ਭੱਜੂਗਾ ਉਹ ਖੇਤਾਂ ਵਿੱਚ ਦੀ?
ਆਹ ਦੇਖ ਲਓ, ਮੈਂ ਤਾਂ ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਨੇ ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ।
ਓਏ ਆਹ ਦੇਖੋ, ਆਹ ਦੇਖੀ।
ਇਹ ਬੁੱਧੀਜੀਵੀ ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਝੋਟਾ।
ਓਏ ਆਹ ਦੇਖੋ, ਆਹ।
ਗਦਾਰ। ਆ ਸੀਰੇ ਦਾ, ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ? ਜੋਗੇ ਤੋਂ।
ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ। ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ
ਆ।
ਆ ਭੱਜ ਗਿਆ ਸਾਲਾ, ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਲਿਆਂਦਾ।
ਕੀ ਗੰਦ ਪਾਇਆ ਸਾਲੇ ਨੇ।
ਭੱਜ ਗਿਆ ਓਏ। ਆਪ ਨੇ
ਕਿੱਥੇ ਵਗ ਜੂਗਾ ਉਹ? ਓਏ ਇੱਥੇ
ਆ ਪੁਲੀ ਥੱਲੇ ਵੜ ਗਿਆ ਉਹ, ਸੂਏ ਵਾਲੀ ਥੱਲੇ।
ਮੋਬਾਈਲ ਲੈ ਕੇ ਜਾ ਤੂੰ ਆਪਦਾ ਮੇਰਾ।
ਕਿਵੇਂ ਵਗ ਜੂ? ਕਿੰਨੇ ਪੱਤੇ ਨੇ ਵੀਰੇ?
ਦੇਖ ਲੈ ਭੈਣ ਚੋਦ ਦਾ ਕੰਮ ਦੇਖ ਲੈ।
ਓਏ ਆਹ ਚਲਾ ਨਾ ਆਪਣਾ ਹੀ ਇਹ। ਨੰਬਰ ਲਓ ਇਹਦੇ ਕੋਲੋਂ। ਉਹ ਲਿਆਂਦਾ ਉਹ ਬੱਲੇ ਝੋਟੇ
ਉਹ ਵੈਰੀ ਗੁੱਡ।
ਮੇਰੀ ਗੱਲ ਸੁਣ, ਪੂਰਾ ਕੋਲ ਬਾਈ, ਤੂੰ ਪੱਤਾ ਨਾ ਬਾਈ।
ਉਹ ਬਾਈ, ਪੱਤਾ ਨਾ ਚੱਕ ਲੈ ਤੋਂ ਆਦੀ।
ਬਾਈ, ਫੜਾਈ ਮੋਬਾਈਲ। ਬਣੀ ਚੱਲੀ ਜਾਂਦੀ ਹੈ।
ਬਣੀ ਜਾਂਦੀ ਆ।
ਇੱਧਰ ਨਹੀਂ ਫੜ ਕੇ ਰੱਖੋ ਨੂੰ। ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ, ਮੈਂ ਨਹੀਂ ਲੈ ਕੇ ਆਇਆ।
ਹੋਰ ਕੌਣ ਲੈ ਕੇ ਆਇਆ?
ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਨਾਲ ਉਹਦੇ ਮਿਲਿਆ ਸੀ। ਮੈਂ ਲੈ ਕੇ ਆਇਆ ਬਾਈ, ਸੌਣ ਲੱਗੇ ਮੈਂ ਤਾਂ
ਮਾ
ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ।
ਕਿਹੜਾ ਪਿੰਡ ਤੇਰਾ?
ਬਾਗ ਰਾਜਾ ਰੋਦੇ ਹੋਣੀ ਕੋਲ। ਇੱਕ ਮਿੰਟ।
ਓਏ, ਇੱਕ ਮਿੰਟ, ਮੈਂ ਦੱਸ ਲੈ ਕੇ ਕੌਣ ਇਹ ਲੈ ਕੇ ਆਇਆ ਕਿ ਤੂੰ ਲੈ ਕੇ ਆਇਆ?
ਕੌਣ ਬਾਈ? ਮੈਂ ਨਹੀਂ ਲੈ ਕੇ ਆਇਆ।
ਤੂੰ ਮੋਟਰ ਤੋਂ ਭੱਜ ਕੇ ਭੈਣ ਚੋਦਾ।
ਬਾਈ, ਮੈਨੂੰ ਕੀ ਪਤਾ ਸੀ ਵੀ ਕੀ ਹੋ ਗਿਆ।
ਇਹ ਦੋਨੇ ਕਿੱਥੇ ਸੀ?
ਸੱਚ ਦੱਸ ਦੇ, ਕਿੱਥੋਂ ਲੈ ਕੇ ਆਇਆ ਮੈਡੀਕਲ ਤੋਂ?
ਕਿੱਥੋਂ ਲੈ ਕੇ?
ਛੱਡ ਦਾਂਗੇ ਉਹਦੀ ਨਾਲ ਦੀ ਨਾਲ।
ਗੱਲ ਤਾਂ ਸੁਣ ਲੈ।
ਮੈਂ ਤੁਹਾਨੂੰ ਪਤਾ ਮੈਂ ਵਾਸਤਾ ਨਹੀਂ ਬੁਲਾਉਂਦਾ।
ਤੂੰ ਇਹ 20 20 ਡੱਬੇ ਕਹਿੰਦੇ ਲੈ ਕੇ ਆਉਂਦੇ ਆ, 20 20 10 10 ਡੱਬੇ ਜਵਾਕਾਂ ਨੂੰ ਦੇਣ ਨੂੰ, ਗਾਹਾਂ ਪਕਿਆਉਣ ਨੂੰ ਲੈ ਕੇ ਆਉਂਦੇ ਆ।
ਆ ਸਾਹਮਣੇ।
ਓ ਬੇੜਾ ਬਹਿ ਜਾਓ ਯਾਰ, ਆ ਦੇਖੀ ਓਏ, ਆ ਦੇਖ ਲਓ ਯਾਰ।
ਚੁੱਪ ਕਰ ਜਰਾ, ਬੋਲਣਾ ਬਾਈ। ਹਾਏ, ਸਰਕਾਰ ਕਹਿੰਦੀ ਆ, ਪੁਲਿਸ ਕਹਿੰਦੀ ਆ ਵੀ ਇਹ ਨਸ਼ਾ ਨਹੀਂ ਹੈਗਾ। ਆ ਕੀ ਆ ਇਹ? ਇਹ ਕਿਹਨੇ ਫੜਨਾ ਹੈ? ਇਹ ਪੁਲਿਸ ਨੇ ਫੜਦੀ ਨਹੀਂ, ਫੜਦੀ ਨਹੀਂ।
ਆਹ ਦੇਖ, ਦੇਖੀ, ਇਹ ਵਧੀਆ ਵਧੀਆ ਕਰੋ ਭਾਈ।
ਆ ਸਾਰੇ ਪਾ ਲਓ ਬਾਈ।
ਆ ਪਾਓ ਇਹਨੂੰ, ਪਾਓ
ਚੱਕੋ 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 ਸਾਰੇ।
ਇਹਨੂੰ ਵਿੱਚ ਪਾਓ, ਇਹਨੂੰ ਵਿੱਚ ਪਾਓ। ਭਾਈ ਦੇ ਤੂੰ ਦੱਸ ਫਿਰ।
ਖੜ ਜਾ, ਖੜ ਜਾ।
ਭਾਈ ਆ ਝੋਲਾ ਚੱਕੋ।
ਤੋਂ ਪਰੇ ਨਹੀਂ ਜਾ ਸਕਦਾ, ਮੈਨੂੰ ਮੇਰੇ ਛਿੱਤਰ ਪੈਣਗੇ ਐਵੇਂ।
ਬਾਈ, ਇਹਨਾਂ ਦੇ ਕੋਈ ਮਾਰਿਓ ਨਾ।
ਬਾਈ, ਉਹ ਮੁੰਡਾ।
ਓਏ ਉਰੇ ਆ, ਉਰੇ ਆ, ਉਰੇ ਆ। ਥੋੜਾ ਪਿੰਡ ਦੇ ਸਰਪੰਚ ਨੂੰ ਸੱਦੋ ਪਹਿਲਾਂ ਤਾਂ, ਕਿਹੜਾ ਹੈਗਾ?
ਸਰਪੰਚ ਉਹ ਆ।
ਬੁਲਾਓ ਉਰੇ ਸਰਪੰਚ ਨੂੰ, ਪੁਲਿਸ ਸੱਦੋ ਉਰੇ, ਪੁਲਿਸ ਉਰੇ ਆਊ ਲਾਣ।
ਮੇਰਾ ਮਾਰ।
ਅੱਛਾ ਓਏ,
ਜਿਹੜੇ ਕਹਿੰਦੇ ਪੰਮੇ ਕਿਹੜਾ ਕਹਿੰਦਾ ਸੀਗਾ, ਉਹਨਾਂ ਨੂੰ ਸੱਦ ਕੇ ਲੱਭਣਾ। ਆਏ ਨਹੀਂ ਆਏ, ਮਾਰ ਕੇ ਬਾਗੇ ਸੀ ਘਰੇ।
ਆਪਾਂ ਪੰਮੇ ਆ ਸਾਰੇ ਪਿੰਡ ਚ ਮਨਾਦੀ ਕਰਕੇ ਜਾਵਾਂਗੇ, ਖੜੇ ਰਹੋ, ਇੱਥੇ ਬਹੁਤ ਨਸ਼ਾ ਹੈ।
ਜਿਹੜਾ ਵੇਚਦਾ ਸੱਦੋ।
ਤੂੰ ਮੈਨੂੰ ਐਂ ਦੱਸ ਦੇ, ਚੁੱਪ ਕਰਕੇ।
ਵੇਚਦਾ ਜਿਹੜਾ ਹੈਗਾ ਸੱਦੋ। ਮੈਡੀਕਲ ਦੇ ਨਾਲ ਕੋਈ ਨਹੀਂ ਲੈਂਦਾ ਮੈਂ, ਠੀਕ ਆ?
ਮੈਡੀਕਲ ਦਾ ਨਾਂ।
ਹੋਰ ਨਾ ਮਾਰਿਓ ਕੋਈ ਇੱਥੇ।
ਮੈਡੀਕਲ ਨਾ ਨਾ ਬਾਬਾ।
ਤੈਨੂੰ ਸਾਰੀ ਉਮਰ ਜ਼ਮਾਨਤ ਨਹੀਂ ਹੋਣੀ ਜੋ।
ਬਾਈ, ਮੇਰੀ ਗੱਲ ਤਾਂ ਸੁਣ ਲਓ।
ਦੱਸ ਦੇ
ਕਰੇਗਾ ਪੁਲਿਸ ਕਿੱਥੋਂ ਘਰੇ ਬਣਾਉਣਾ ਤੂੰ ਇਹ?
ਜਿਹੜਾ ਮੁੰਡਾ ਭੱਜ ਗਿਆ।
ਉਹ ਪਾਣੀ ਲੈ ਕੇ ਆਈ ਉਹ ਢਾਬੇ ਤੋਂ ਯਾਰ।
ਪਾਣੀ ਲੈ ਕੇ ਆਈ ਯਾਰ।
ਓਏ ਯਾਰ, ਸੋਥੋਂ ਦੋ ਬੰਦਿਆਂ ਬਗੈਰ ਤੀਜਾ ਕੋਈ ਬੰਦਾ ਮੋਟਰਸਾਈਕਲ, ਤੁਹਾਡੀ ਸਾਰੀ ਲਾਈਵ ਵੀਡੀਓ ਉੱਤੇ ਚਲੀ ਜਾਂਦੀ ਹੈ।
ਮੈਂ ਤਾਂ
ਝੂਠ ਨਾ ਮਾਰੋ।
ਇੱਕ ਹੋਰ ਬੰਦਾ ਸੀਗਾ, ਇੱਕ ਹੋਰ ਬੰਦਾ ਸੀਗਾ।
ਬੰਦਾ ਹੋਰ ਸੀਗਾ, ਉਹ ਕਿੱਥੇ ਆ?
ਹੋਰ ਸੀ, ਉਹ ਕਿੱਥੇ ਆ? ਉਹ ਕਿੱਥੇ ਭੱਜਿਆ? ਤੈਂਦਰੋਂ ਬੰਦਾ ਦਿਖਿਆ ਨਹੀਂ ਤੈਨੂੰ?
ਆਹੀ ਤਾਂ ਹੈਗਾ ਸੀ ਉਹ।
ਇੱਕ ਹੋਰ ਵੀ ਆ।
ਓਏ ਨਹੀਂ, ਆਹੀ ਸੀਗਾ, ਦੋ ਸੀ ਇਹ, ਦੋ ਸੀਗੇ।
ਉਹ ਤਿੰਨ ਸੀ।
ਓਏ ਇੱਥੋਂ
ਤਿੰਨ ਜਣੇ ਸੀ ਇਹ, ਤਿੰਨ ਜਣੇ ਸੀ, ਤਿੰਨ ਸੀਗੇ।
ਇੱਕ ਇਹਦੇ ਨਾਲ ਵਾਲਾ ਹੈ ਨਹੀਂ।
ਤੇਰੇ ਨਾਲ ਦਾ।
ਇਹ ਗੱਡੀ ਤੇ ਸੀ। ਓਏ, ਇਹ ਗੱਡੀ ਤੇ ਆਇਆ ਸੀਗਾ ਇਹ।
ਗਲਤ ਕੰਮ ਆ ਇਹਦਾ।
ਓਏ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਾਗ ਓਏ, ਥੱਬਿਆਂ ਦੇ ਥੱਬੇ ਕੈਪਸੂਲ।
ਯਾਰ ਇੱਧਰ
ਆਪ ਟੱਪਣੀ ਦੇ ਥਾਣੇ ਕੋਲ ਦੀ ਭੈਣ ਦੀ ਪੰਡ ਲੈ ਕੇ।
ਹਾਂ, ਪੰਡ ਹੁਣ ਹੋਣੀ ਹੁਣ।
ਯਾਰ ਮਰ ਜਾਓ ਬਾਗ ਨਾ ਆਪਣੇ ਨਾਲ ਕਿੱਧਰ ਗਏ?
ਬਾਈ ਉਹੀ
ਆ ਸੀ ਓ ਚੱਲਾ ਲੈ ਆਪਣਾ, ਸਾਰੇ ਇਕੱਠੇ ਕਿਉਂ ਜਾਂਦੇ ਹੋ ਯਾਰ? ਬੰਦ ਕਰ ਦੇ ਯਾਰ ਵੀਡੀਓ।
ਖੋਲ ਆਪਦੇ ਹੱਥਾਂ ਨਾਲ, ਨਹੀਂ ਮਾਰੂੰਗਾ।
ਖੋਲ ਓਏ, ਆ ਦੇਖੋ ਉਹਨੂੰ।
ਖੋਲ ਇਹਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਜੇ ਮਾਰੀ ਨਾ।
ਓਏ ਆ ਦੇਖੋ।
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ।
ਓਏ ਓਏ ਆ ਦੇਖੋ, ਸਾਰੇ ਕੱਢ। ਮੈਂ ਕੱਢ ਕੱਢ ਕਢਾ ਕਢਾਉਣਾ, ਮੈਂ ਕਢਾਉਣਾ।
ਤੈਨੂੰ ਕੁਛ ਨਹੀਂ ਕਹਿੰਦੇ। ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਨੂੰ।
ਓਏ ਆ ਦੇਖੋ ਪੰਜਾਬ ਦੀ ਨੌਜਵਾਨੀ
ਆ ਲੈ ਬਈ ਫੜੀ ਯਾਰ, ਲਾਈਵ ਕਰੀ ਚੱਲ।
ਲਾਈਵ ਚਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਕੱਢ ਕੱਢ।
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਰਿਆ ਓਏ।
ਆਈ ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ।
ਓਏ ਬੰਦੇ
ਕਹਿੰਦੇ ਮਾਨਸਾ ਚ
ਹਟਦੇ ਨਹੀਂ ਸੀ,
ਦੇ ਬੱਚੇ ਦੀ ਮਾਂ ਦੀ ਲੰਨ ਓਏ।
ਨਸ਼ਾ ਨਹੀਂ, ਲੌਂਡੇ ਲੀਡਰ ਕਹਿੰਦੇ ਨੇ। ਇੱਧਰ ਰੱਖ ਤਾਂ ਆ ਦੇਖ, ਆ ਜ਼ਹਿਰ ਜਾਂਦਾ ਹੈ।
ਓਏ ਆ ਪੰਜਾਬ ਦੇ ਲੋਕੋ ਦੇਖ ਲੋ ਓਏ। ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਜਿਹੜੇ ਕਹਿੰਦੇ ਨੇ ਨਸ਼ਾ ਨਹੀਂ, ਆ ਕਿੱਥੋਂ ਲੈ ਕੇ ਆਇਆ?
ਓ ਬੋਲ ਪਾ।
ਆ ਦੇਖੋ ਕਿੱਥੋਂ ਲੈ ਕੇ ਆਇਆ। ਚਲੋ ਸਾਲਾ ਮੇਰਾ ਮੁੰਡੇ ਦਾ ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ ਆ ਪੁਲਿਸ ਭੈਣ ਚੋਦੀ।
ਉਹ ਤੜਕੇ ਦੇ ਬਾਈ ਮਗਰ ਫਿਰਦੇ ਇਹਨਾਂ ਦੇ, ਕਦੇ ਕਹਿੰਦੇ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਜਾਓ।
ਸਵੇਰ ਦੇ ਲੱਗੇ ਅਸੀਂ 10 ਬੰਦੇ।
ਵੇ ਹਲੇ ਭੱਜ ਗਏ ਬੰਦੇ।
ਇਹ ਆਇਆ ਵਿਚਾਰਾ ਜੋਗੇ ਤੋਂ, ਮੈਨੂੰ ਇਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਦੀ ਘੜੇ ਨਹੀਂ, ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ ਹੈਗਾ।
ਪੰਡ ਕੈਪਸੂਲਾਂ ਦੀ ਆ ਓਏ।
ਨਿਕਲੀ ਆ, ਥੋੜੇ ਘੜੇ ਨਹੀਂ।
ਇਹ ਕਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ ਸਾਰਾ ਕੁਛ ਆਜੂ ਥਾਣੇ ਕਿਵੇਂ।
ਹਾਂ ਆ ਦੇਖੋ ਓਏ। ਓਏ ਆ ਪੰਜਾਬ ਦੇ ਲੋਕੋ, ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ। ਆ ਲੈ ਲੋ, ਲੈ ਲੋ, ਲਿਆ ਮਾੜੇ ਪੜਾਈਏ।
ਔਰੇ ਲਿਆ ਭਾਈ, ਆ ਲਿਆ ਪੜਾਈਏ ਪੱਤੇ। ਆ ਦੇਖ ਸਗਨੇਰ ਸਗਨੇਚਰ ਆ, ਇਕੱਠੇ ਕਰ ਲੋ।
ਉਹ ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ, ਅੜੂ ਲਿਆ, ਨਹੀਂ ਤੈਨੂੰ ਜਾਣ ਨਹੀਂ ਦਿੰਦੇ ਕਦੇ।
ਅੜੂ ਅੜੂ ਆ, ਇਹਨੂੰ ਇਕੱਠੇ ਕਰ। ਆ ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ ਗਿਣੀ ਕਿੰਨੇ ਨੇ ਇਹ ਆਪਦੇ ਹੱਥ ਨਾਲ।
ਗਿਣੀ ਕਿੰਨੇ ਗਿਣੋ ਗਿਣੋ।
ਬਾਅਦ ਚ ਗਿਣ ਕੇ ਰੱਖ ਦੇ ਨੂੰ ਕਹਾ 1 2 3 4 5, ਆਪ ਹੀ ਦੱਸ ਦੇ ਕਿੰਨੇ ਆ ਇਹ।
ਐ ਨਹੀਂ ਝੋਟੇ ਗਿਣੇ ਜਾਣੇ। ਕਿੰਨੇ ਲੈ ਕੇ ਆਇਆ ਓਏ ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ ਲੈ ਇਹਨੂੰ, ਕਿਤੇ ਭੱਜਣ ਜਾਵੇ।
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆ ਆਹ।
ਕੁੱਟਣਾ ਨਹੀਂ ਸੀ, ਮਾਰਨਾ ਨਹੀਂ। ਚੱਲ ਆਪਾਂ ਕਾਹਨੂੰ ਮਾਰਨਾ, ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖਿਓ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ ਆਏ ਹੋ?
ਉੱਥੇ ਚੱਲਾਂਗੇ,
ਉਹ ਤੋਂ ਉਹ ਵੀ ਦੱਸੂਗਾ, ਆਉਂਦਾ ਉਹ ਲੈ ਕੇ, ਉਹਨੂੰ ਫੜ ਕੇ ਲਿਆਉਣਗੇ ਬੰਦੇ ਕਿਸੇ ਨੇ।
ਲਿਆਉਣਗੇ ਫੜ ਕੇ।
ਕਿੱਥੇ ਭਾਜੂਗਾ ਉਹ ਖੇਤਾਂ ਵਿੱਚ ਦੀ?
ਆਹ ਦੇਖ ਲਓ ਮਾਤਾ, ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਨੇ, ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ ਸੀ।
ਓਏ ਆਹ ਦੇਖੋ, ਆਹ ਦੇਖੀ।
ਆਹ ਦੇਖ, ਇਹ ਬੁੱਧੀਜੀਵੀ ਪੰਜਾਬ ਦੇ ਲੋਕ ਨੇ ਜਿਹੜੇ ਬਾਹਲੇ ਸਿਆਣੇ ਕਹਿੰਦੇ ਨੇ ਝੋਟਾ।
ਓਏ ਆਹ ਦੇਖੋ, ਆਹ ਗਦਾਰ।
ਆਹ ਆ ਸੀਰੇ ਦਾ, ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ?
ਹਾਂ, ਉਹ ਤੜਕੇ ਦੇ ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਜੋਗੇ ਤੋਂ। ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ।
ਕਿਵੇਂ ਬੜੇ ਕਹਿੰਦੀ ਏ
ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ ਹੈ?
ਇੱਧਰ ਬਾਬਾ ਆਉਂਦੇ ਆ।
ਆ ਭੱਜ ਗਿਆ ਸਾਲਾ। ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਜਾਓ, ਲਿਆਂਦਾ ਕੀ ਗੰਦ ਪਾਇਆ ਸਾਲਿਆਂ ਨੇ। ਭੱਜ ਗਿਆ ਓਏ, ਆਪ ਨਾ ਭੱਜ।
ਉਹ ਕਿੱਥੇ ਵਗ ਜੂਗਾ ਉਹ?
ਆ ਪੁਲੀ ਥੱਲੇ ਵੜ ਗਿਆ ਉਹ, ਸੂਏ ਵਾਲੀ ਥੱਲੇ।
ਉਹ ਤੁਸੀਂ ਜਾ ਓਏ, ਇੱਕ ਮਿੰਟ ਮੋਬਾਈਲ ਲੈ ਕੇ ਜਾ ਤੂੰ ਆਪਦਾ ਮੇਰਾ ਇੱਥੇ
ਆਏ ਕਿਵੇਂ ਵਗ ਜੂ?
ਭੈਣ ਦੀ ਲਾਨ ਹੋਵੇ।
ਆ ਵੀ ਮੋਬਾਈਲ ਨੂੰ ਆਏਗਾ।
ਭੈਣ ਚੋਦ ਦਾ ਕੰਮ ਦੇਖ ਲੈ।
ਮੋਟਰਸਾਈਕਲ ਚੱਕ ਜਾਂਦੇ ਨੇ।
ਕਿੰਨੇ ਨੇ?
ਓਏ ਆ ਚਲਾ ਨਾ ਆਪਣਾ ਹੀ ਇਹ। ਨੰਬਰ ਲਓ ਇਹਦੇ ਕੋਲੋਂ। ਉਹ ਲਿਆਂਦਾ ਉਹ ਬੱਲੇ ਝੋਟਿਓ, ਵੈਰੀ ਗੁੱਡ।
ਉਹ ਵੈਰੀ ਗੁੱਡ।
ਲਿਆਂਦਾ। ਮੇਰੀ ਗੱਲ ਸੁਣ, ਪੂਰੇ ਕੋਲੋਂ ਬਾਈ ਕੋਈ ਪੱਤਾ ਨਾ ਬਾਈ ਮੇਰਾ ਹੋਰ।
ਉਹ ਬਾਈ ਪੱਤਾ ਨਾ ਚੱਕ ਲੈ ਤੋਂ ਵਿੱਚੋਂ।
ਓ ਬਾਈ ਫੜਾਈ ਮਾਰ।
ਆ ਸੀ।
ਬਣੀ ਚੱਲੀ ਜਾਂਦੀ ਆ।
ਬਣੀ ਜਾਂਦੀ ਆ।
ਇਧਰ ਨਹੀਂ ਫੜ ਕੇ ਰੱਖੋ ਨੂੰ। ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ ਮੈਂ ਨਹੀਂ ਲੈ ਕੇ ਆਇਆ।
ਹੋਰ ਕੌਣ ਲੈ ਕੇ ਆਇਆ?
ਵੀਰੇ ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਹਣੀ ਨਾਲ ਉਹਦੇ ਮਿਲਿਆ ਸੀ, ਮੈਂ ਲੈ ਕੇ ਨਹੀਂ ਆਇਆ ਬਾਈ, ਸਹੁੰ ਲੱਗੇ। ਮੈਂ ਤਾਂ ਕਹਿੰਦਾ ਗੱਡੀ 'ਚ ਨਾਲ ਆਇਆ।
ਆ ਤੇਰਾ ਝੋਟਾ ਦੇਖੀ।
ਮਾਂ
ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ। ਚਾਹੇ ਮੈਂ ਬਾਗ ਰਾਜਾ ਰੋਦੇ ਹਣੀ ਕੋਲ।
ਕਿਹੜਾ ਪਿੰਡ ਆ ਤੇਰਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ।
ਓਏ, ਤੁਸੀਂ ਐਂ ਦੱਸ, ਲੈ ਕੇ ਕੌਣ ਆ? ਇਹ ਲੈ ਕੇ ਆ ਕਿ ਤੂੰ ਲੈ ਕੇ ਆਇਆ?
ਕੌਣ ਆ ਬਾਈ? ਮੈਂ ਨਹੀਂ ਲੈ ਕੇ ਆਇਆ।
ਤੂੰ ਮੋਟਰ ਤੋਂ ਭੱਜ ਕੇ ਉਤਰਿਆ ਭੈਣ ਚੋਦਾ ਤੂੰ ਤਾਂ।